ਬੀਜੇਪੀ ਦੀ ਗੱਲ ਕਰਦੇ ਹਾਂ। ਬੀਜੇਪੀ ਪਾਰਟੀ ਪਹਿਲਾਂ ਹੀ ਜੋ ਕਿ ਡਿਸਾਈਡ ਕਰ ਚੁੱਕੀ ਹੈ, ਫੈਸਲਾ ਕਰ ਚੁੱਕੀ ਹੈ ਕਿ ਉਹਨਾਂ ਦੇ ਆਉਣ ਵਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਹੋਣਗੇ। ਦੇਸ਼ ਦੇ ਵੱਖੋ-ਵੱਖ ਹਿੱਸਿਆਂ ਦੇ ਵਿੱਚ ਜਸ਼ਨ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ, ਵੱਖੋ-ਵੱਖ ਥਾਵਾਂ ਤੇ ਜਸ਼ਨ ਮਨਾਇਆ ਜਾ ਰਿਹਾ ਹੈ ਬੀਜੇਪੀ ਪਾਰਟੀ ਵੱਲੋਂ। ਐਨਡੀਏ ਨੂੰ ਹਾਲਾਂਕਿ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਬੜ੍ਹਤ ਜ਼ਰੂਰ ਮਿਲ ਰਹੀ ਹੈ। ਯੂਪੀਏ ਇਕਿਆਸੀ, ਆਮ ਆਦਮੀ ਪਾਰਟੀ ਪੰਜ, ਐਨਡੀਏ ਦੋ ਸੌ ਤੇਤੀ ਦੇ ਅੰਕੜੇ ਤੇ। ਪੰਜਾਬ ਦੇ ਰੁਝਾਨਾਂ ਦੀ ਗੱਲ ਕਰੀਏ ਤਾਂ ਕਾਂਗਰਸ ਤਿੰਨ, ਐਸਏਡੀ ਚਾਰ, ਬੀਜੇਪੀ ਦੋ। ਦਿੱਲੀ ਤੋਂ ਜਸ਼ਨ ਦੀਆਂ ਤਸਵੀਰਾਂ, ਬੀਜੇਪੀ ਪਾਰਟੀ ਵੱਲੋਂ, ਐਨਡੀਏ ਵੱਲੋਂ ਜਸ਼ਨ ਮਨਾਇਆ ਜਾ ਰਿਹਾ ਹੈ। ਬੀਜੇਪੀ ਸਮਰਥਕਾਂ ਦੇ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ ਕਿਉਂਕਿ ਪਹਿਲਾਂ ਹੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਹੀ ਬੀਜੇਪੀ ਪਾਰਟੀ ਹਾਲਾਂਕਿ ਤੈਅ ਕਰ ਚੁੱਕੀ ਹੈ ਕਿ ਦੇਸ਼ ਦੇਸ਼ ਦੇ ਆਉਣ ਵਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਹੋਣਗੇ ਤੇ ਦੇਸ਼ ਦੀ ਅਗਲੀ ਸੱਤਾ ਬੀਜੇਪੀ ਪਾਰਟੀ ਦੇ ਹੱਥ ਦੇ ਵਿੱਚ ਹੀ ਜਾਏਗੀ। ਹਾਲਾਂਕਿ ਦੇਸ਼ ਦੇ ਵੱਖੋ-ਵੱਖ ਹਿੱਸਿਆਂ ਦੇ ਵਿੱਚ ਹਵਨ ਵੀ ਕਰਵਾਏ ਜਾ ਰਹੇ ਨੇ ਨਰਿੰਦਰ ਮੋਦੀ ਦੀ ਜਿੱਤ ਨੂੰ ਲੈ ਕੇ। ਬੀਤੇ ਦਿਨ ਦੀਆਂ ਤਸਵੀਰ ਗੱਲ ਕਰੀਏ ਤਾਂ ਬੀਤੇ ਦਿਨ ਵੀ ਬੀਜੇਪੀ ਦੇ ਸਮਰਥਕਾਂ ਵੱਲੋਂ ਗੰਗਾ ਤੱਟ ਤੇ ਬੀਜੇਪੀ ਦੀ ਜਿੱਤ ਲਈ, ਨਰਿੰਦਰ ਮੋਦੀ ਦੀ ਜਿੱਤ ਦੇ ਲਈ ਹਵਨ ਕਰਵਾਇਆ ਗਿਆ, ਪੂਜਾ ਅਰਚਨਾ ਕਰਵਾਈ ਗਈ। ਹਾਲਾਂਕਿ ਅੱਜ ਵੀ ਅੱਜ ਦੀ ਗੱਲ ਕਰੀਏ ਤਾਂ ਅੱਜ ਵੀ ਬੀਜੇਪੀ ਸਮਰਥਕਾਂ ਦੇ ਵਿੱਚ ਭਾਰੀ ਉਤਸ਼ਾਹ। ਨਰਿੰਦਰ ਮੋਦੀ ਦੀ ਜਿੱਤ ਨੂੰ ਨਿਸ਼ਚੈ ਬਣਾਉਣ ਦੇ ਲਈ ਬੀਜੇਪੀ ਸਮਰਥਕਾਂ ਵੱਲੋਂ ਪੂਜਾ ਅਰਚਨਾ ਕਰਵਾਈ ਜਾ ਰਹੀ ਹੈ। ਜਸ਼ਨ ਦਾ ਮਾਹੌਲ ਤੁਸੀਂ ਦੇਖ ਰਹੇ ਹੋ ਬੀਜੇਪੀ ਦੀ ਸੜਕਾਂ ਤੇ, ਦਿੱਲੀ ਦੀਆਂ ਸੜਕਾਂ ਤੇ ਬੀਜੇਪੀ ਸਮਰਥਕਾਂ ਦੇ ਵਿੱਚ ਭਾਰੀ ਉਤਸ਼ਾਹ। ਵੱਡੀ ਗਿਣਤੀ ਦੇ ਵਿੱਚ ਬੀਜੇਪੀ ਸਮਰਥਕ ਸੜਕਾਂ ਉੱਤੇ ਉਤਰ ਆਏ ਨੇ ਕਿ ਬੀਜੇਪੀ ਹੀ ਜਿੱਤੇਗੀ, ਅਬ ਕੀ ਬਾਰ ਮੋਦੀ ਸਰਕਾਰ, ਇਹੀ ਨਾਰੇ ਹਰ ਜਗ੍ਹਾ ਸੁਣਾਈ ਦੇ ਰਹੇ ਨੇ।